ਨੂੰ ਜੈ ਮਸੀਹ ਦੀ। ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ ਜੋ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਹਨ, ਦੇਖ ਰਹੇ ਹਨ। ਪਰਮੇਸ਼ਰ ਉਹਨਾਂ ਦੇ ਜੀਵਨਾਂ ਵਿੱਚ ਇੱਕ ਬੜੀ ਅਸ਼ੀਸ਼ ਦੇਣ ਜਾ ਰਿਹਾ ਅੱਜ, ਜੋ ਉਹਨਾਂ ਦੀਆਂ ਯੋਜਨਾਵਾਂ ਅੰਦਰਲੀਆਂ, ਜੋ ਅੰਦਰ ਪਲਾਨ ਬਣਾ ਰਹੇ ਹਨ, ਯੋਜਨਾਵਾਂ ਬਣਾ ਰਹੇ ਹਨ, ਪਰਮੇਸ਼ਰ ਤੁਹਾਨੂੰ ਅੱਜ ਅੱਗੇ ਤੋਂ ਜ਼ਿਆਦਾ ਫਲਵੰਤ ਬਣਾਉਣ ਲਈ ਜਾ ਰਿਹਾ ਹੈ ਇਹਨਾਂ ਪਵਿੱਤਰ ਵਚਨਾਂ ਦੇ ਦੁਆਰਾ। ਆਓ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਪਵਿੱਤਰ ਵਚਨਾਂ ਵੱਲ ਦੇਖੀਏ। ਯਹਿਜ਼ਕੀਏਲ ਅਧਿਆਇ ਛੱਤੀ ਉਸ ਦਾ ਗਿਆਰਾਂ ਵਚਨ ਦੱਸਦਾ ਹੈ, ਅਤੇ ਮੈਂ ਤੁਹਾਡੇ ਉੱਤੇ ਆਦਮੀਆਂ ਅਤੇ ਪਸ਼ੂਆਂ ਨੂੰ ਵਧਾਵਾਂਗਾ ਅਤੇ ਉਹ ਬਹੁਤ ਹੋਣਗੇ ਅਤੇ ਫਲਣਗੇ, ਅਤੇ ਮੈਂ ਤੁਹਾਨੂੰ ਅਜਿਹਾ ਵਧਾਵਾਂਗਾ ਜਿਹੋ ਜਿਹੇ ਤੁਸੀਂ ਪਹਿਲਾਂ ਸੋ ਅਤੇ ਤੁਹਾਡੇ ਤੇ ਤੁਹਾਡੇ ਸ਼ੁਰੂ ਦੇ ਦਿਨਾਂ ਤੋਂ ਵਧੇਰੇ ਉਪਕਾਰ ਕਰਾਂਗਾ, ਅਤੇ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਹਾਂ। ਆਮੀਨ। ਪਰਮੇਸ਼ਰ ਤੁਹਾਡੀ ਸਤੁਤੀ ਹੋਵੇ। ਅਤੇ ਜ਼ਬੂਰਾਂ ਦੀ ਪੋਥੀ ਉਸ ਦਾ ਬਾਨਵੇਂ ਅਧਿਆਏ ਚੌਦਾਂ ਵਚਨ ਦੱਸਦਾ ਹੈ, ਉਹ ਬੁਢਾਪੇ ਵਿੱਚ ਵੀ ਫਲ ਲਿਆਉਣਗੇ, ਉਹ ਹਰੇ ਅਤੇ ਰਸ ਭਰੇ ਰਹਿਣਗੇ। ਆਮੀਨ। ਪਰਮੇਸ਼ਰ ਆਪ ਜੀ ਦੀ ਸਤੁਤੀ ਹੋਵੇ ਇਹਨਾਂ ਪਵਿੱਤਰ ਵਚਨਾਂ ਦੇ ਦੁਆਰਾ। ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ ਜੋ ਨੌਕਰੀ ਦੇ ਲਈ, ਜੋ ਜੀ ਚੰਗੇ ਜੀਵਨ ਸਾਥੀ ਦੇ ਲਈ, ਜੋ ਲੰਮੇ ਸਮੇਂ ਤੋਂ ਜੋ ਭੈਣਾਂ ਸੰਤਾਨ ਦੇ ਲਈ ਇੰਤਜ਼ਾਰ ਕਰ ਰਹੀਆਂ ਹਨ, ਉਹਨਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ। ਪਰਮੇਸ਼ਰ ਪਰਮੇਸ਼ਰ ਇਹਨਾਂ ਦੇ ਜੀਵਨਾਂ ਦੇ ਵਿੱਚ, ਪਰਮੇਸ਼ਰ ਜੋ ਵੀ ਇਹਨਾਂ ਦੇ ਜੀਵਨਾਂ ਵਿੱਚ ਯੋਜਨਾਵਾਂ ਹਨ, ਇਹਨਾਂ ਦੇ ਅੰਦਰ ਚੱਲ ਰਹੀਆਂ, ਇਹਨਾਂ ਨੂੰ ਦੀਆਂ ਯੋਜਨਾਵਾਂ ਨੂੰ, ਇਹਨਾਂ ਦੀਆਂ ਕਲਪਨਾਵਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਰਮੇਸ਼ਰ ਦੇ ਇਹਨਾਂ ਨੂੰ, ਇਹਨਾਂ ਲੋਕਾਂ ਨੂੰ ਪਰਮੇਸ਼ਰ ਜਿਸ ਸਥਾਨਾਂ ਤੇ ਸਥਾਪਿਤ ਕਰ ਪਰਮੇਸ਼ਰ, ਉਹਨਾਂ ਨੂੰ ਆਦਰ ਦੇ ਪਰਮੇਸ਼ਰ, ਜੋ ਤੇਰੇ ਚਰਨਾਂ ਦੇ ਨਜ਼ਦੀਕ ਹਨ ਪਰਮੇਸ਼ਰ। ਪਰਮੇਸ਼ਰ ਇਹਨਾਂ ਦੀਆਂ ਜੋ ਕਮੀਆਂ ਘਟੀਆਂ ਇਹਨਾਂ ਨੂੰ ਦੂਰ ਕਰ ਪਰਮੇਸ਼ਰ। ਇਹਨਾਂ ਦੇ ਜੋ ਭੈਣਾਂ ਦਾ ਸੁੱਕਾਪਨ ਹੈ ਅੰਦਰੋਂ ਪਰਮੇਸ਼ਰ, ਇਹਨਾਂ ਨੂੰ ਫਲਵੰਤ ਕਰ ਪਰਮੇਸ਼ਰ, ਇਹਨਾਂ ਨੂੰ ਫਲਵੰਤ ਕਰ ਪਰਮੇਸ਼ਰ, ਇਹਨਾਂ ਪਵਿੱਤਰ ਵਚਨਾਂ ਦੇ ਦੁਆਰਾ ਪਰਮੇਸ਼ਰ। ਪਰਮੇਸ਼ਰ ਜੋ ਤੇਰੇ ਚਰਨਾਂ ਦੇ ਨਜ਼ਦੀਕ ਹਨ ਪਰਮੇਸ਼ਰ, ਇਹਨਾਂ ਦੇ ਜੀਵਨਾਂ ਦੇ ਵਿੱਚ ਇੱਕ ਬੜੀ ਅਸ਼ੀਸ਼ ਦੇ ਪਰਮੇਸ਼ਰ, ਵੱਡੀ ਅਸ਼ੀਸ਼ ਦੇ ਪਰਮੇਸ਼ਰ। ਪਰਮੇਸ਼ਰ ਤੇਰਾ ਸਵਰਗੀ ਹੱਥ ਇਹਨਾਂ ਪਰਿਵਾਰਾਂ ਤੇ ਬਣਿਆ ਰਵੇ, ਤੇਰੀਆਂ ਬਹੁਤ ਵੱਡੀਆਂ ਅਸ਼ੀਸ਼ਾਂ ਇਹਨਾਂ ਦੇ ਜੀਵਨਾਂ ਦੇ ਵਿੱਚ ਬਣੀਆਂ ਰਹਿਣ। ਪਰਮੇਸ਼ਰ, ਤੇਰਾ ਅਨੁਗ੍ਰਹਿ ਇਹਨਾਂ ਪਰਿਵਾਰਾਂ ਤੇ ਬਣਿਆ ਰਵੇ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।